ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਦੀ ਤੁਹਾਨੂੰ ਅਪਡੇਟ ਦਿਆਂਗੇ। ਅੱਜ ਇੱਕ ਦਸੰਬਰ ਦਾ ਦਿਨ ਹੋ ਚੁੱਕਿਆ, ਹੁਣ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਦੀ ਕੋਈ ਸੂਚਨਾ ਨਹੀਂ ਹੈ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਵੱਡੀ ਪ੍ਰਮੁੱਖ ਖਬਰ ਤੇ ਨਜ਼ਰ ਮਾਰਾਂਗੇ ਅੱਜ ਸਵੇਰ ਦੀ। ਪੰਜਾਬ 'ਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲੇ ਹਾਲੇ ਯਾਤਰੀਆਂ ਦੀ ਜਿਹੜੀ ਵੱਡੀ ਖਬਰ ਹੈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੀਆਰਟੀਸੀ ਤੇ ਪਨ ਬੱਸ ਦੀਆਂ ਯੂਨੀਅਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਹੜਤਾਲ ਹਾਲੇ ਖਤਮ ਨਹੀਂ ਹੋਈ ਤੇ ਆਪਣਾ ਸੰਘਰਸ਼ ਹੈ ਜਿਹੜਾ ਜਾਰੀ ਰੱਖਣਗੇ। ਯੂਨੀਅਨ ਨੇ ਐਲਾਨ ਕੀਤਾ ਹੈ ਕਿ ਜਦੋਂ ਤੱਕ ਸਰਕਾਰ ਉਹਨਾਂ ਦੇ ਬਰਖਾਸਤ ਅਤੇ ਮੁਅੱਤਲ ਆਗੂਆਂ ਨੂੰ ਬਹਾਲ ਨਹੀਂ ਕਰਦੀ ਤੇ ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰਕੇ ਉਹਨਾਂ ਤੇ ਦਰਜ ਕੇਸ ਵਾਪਸ ਨਹੀਂ ਲੈਂਦੀ, ਉਦੋਂ ਤੱਕ ਕਰਮਚਾਰੀ ਕੰਮ ਤੇ ਨਹੀਂ ਜਾਣਗੇ। ਸ਼ਰਤਾਂ ਪੂਰੀਆਂ ਹੋਣ ਤੇ ਹੀ ਜਿਹੜਾ ਆ ਕੰਮ ਦੁਬਾਰਾ ਸ਼ੁਰੂ ਹੋਏਗਾ। ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਾਥੀਆਂ ਨਾਲ ਸਰਕਾਰ ਨੇ ਬੇਇਨਸਾਫੀ ਕੀਤੀ ਹੈ। ਉਹਨਾਂ ਦੀ ਸਾਫ਼ ਮੰਗ ਹੈ ਪੁਲਿਸ ਹਿਰਾਸਤ ਵਿੱਚ ਰੱਖੇ ਗਏ ਆਗੂਆਂ ਨੂੰ ਤੁਰੰਤ ਛੱਡਿਆ ਜਾਵੇ। ਜਦੋਂ ਤੱਕ ਇਹ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਬੱਸਾਂ ਦਾ ਚੱਕਾ ਜਾਮ ਰਹੇਗਾ। ਮੰਤਰੀ ਦੇ ਦਾਅਵੇ ਨੂੰ ਮੁਲਾਜ਼ਮਾਂ ਨੇ ਠੁਕਰਾਇਆ। ਇਹ ਐਲਾਨ ਅਜਿਹੇ ਸਮੇਂ ਵਿੱਚ ਆਇਆ ਜਦੋਂ ਇੱਕ ਪਹਿਲਾਂ ਹੀ ਟਰਾਂਸਪੋਰਟ ਮੰਤਰੀ ਇੱਕ ਦਿਨ ਜਿਹੜਾ ਆ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦਾਅਵਾ ਕੀਤਾ ਸੀ ਕਿ ਯੂਨੀਅਨਾਂ ਨਾਲ ਸਹਿਮਤੀ ਬਣ ਗਈ ਹੈ ਅਤੇ ਹੜਤਾਲ ਖਤਮ ਹੋ ਗਈ ਹੈ। ਉਹਨਾਂ ਕਿਹਾ ਕਿ ਮੁਅੱਤਲ ਕਰਮਚਾਰੀਆਂ ਨੂੰ ਬਹਾਲ ਕਰ ਦਿੱਤਾ ਜਾਵੇਗਾ ਜਦੋਂ ਅਤੇ ਫਿਰ ਬੱਸ ਸੇਵਾ ਜਿਹੜੀ ਮੁੜ ਤੋਂ ਸ਼ੁਰੂ ਹੋ ਜਿਹੜੀ ਹੋ ਕਰ ਦਿੱਤੀ ਗਈ ਹੈ, ਇਹ ਮੰਤਰੀ ਸਾਹਿਬ ਦਾ ਕਹਿਣਾ ਸੀ। ਪਰ ਯੂਨੀਅਨ ਨੇ ਤਾਜ਼ਾ ਰੁਖ ਇਹ ਅਪਣਾ ਕੇ ਸਾਫ਼ ਕਰ ਦਿੱਤਾ ਕਿ ਗਤੀਰੋਧ ਅਜੇ ਵੀ ਜਿਹੜਾ ਜਾਰੀ ਆ, ਬਰਕਰਾਰ ਹੈ ਅਤੇ ਕਰਮਚਾਰੀ ਆਪਣੀਆਂ ਮੰਗਾਂ 'ਤੇ ਜਿਹੜੇ ਹਾਲੇ ਵੀ ਅੜੇ ਹੋਏ ਨੇ। ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਦੋਂ ਤੱਕ ਹੜਤਾਲ ਖਤਮ ਨਹੀਂ ਹੋਵੇਗੀ। ਸੋ ਜਿਹੜੇ ਲੋਕ ਬੱਸਾਂ 'ਤੇ ਸਫ਼ਰ ਕਰਦੇ ਨੇ ਜੀ, ਪਨ ਬੱਸ ਪੀ ਆਰ ਟੀ ਸੀ ਦੇ, ਉਹਨਾਂ ਨੂੰ ਦੱਸ ਦਈਏ ਕਿ ਅੱਜ ਵੀ ਹੜਤਾਲ ਜਾਰੀ ਹੈ ਅਤੇ ਆਪਣਾ ਤੁਸੀਂ ਆਪਣਾ ਸ਼ਡਿਊਲ ਹੈ ਜਿਹੜਾ ਉਸ ਹਿਸਾਬ ਨਾਲ ਕਰ ਸਕਦੇ ਆ। ਇੱਕ ਦਸੰਬਰ ਦੋ ਹਜ਼ਾਰ ਪੱਚੀ ਦਿਨ ਆ ਸੋਮਵਾਰ ਦਾ, ਸਵੇਰ ਦੇ ਲਗਭਗ ਦਸ ਵਜੇ ਤੱਕ ਸਾਨੂੰ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ, ਕੋਈ ਅਪਡੇਟ ਨਹੀਂ ਹੈ ਅਤੇ ਨਾ ਹੀ ਹਾਲੇ ਤੱਕ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਏ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋ ਚੁੱਕੀਆਂ ਨੇ, ਉਹ ਕਾਫੀ ਪਿੱਛੇ ਰਹਿ ਗਏ ਨੇ, ਉਹਨਾਂ ਦੇ ਵਿੱਚ ਦਸ ਪੰਦਰਾਂ ਦਿਨ ਦਾ ਜਿਹੜਾ ਗੈਪ ਪੈ ਚੁੱਕਿਆ ਅਤੇ ਬਹੁਤੇ ਜ਼ਿਲ੍ਹੇ ਹਾਲੇ ਵੀ ਪੈਨਸ਼ਨਾਂ ਤੋਂ ਸੱਖਣੇ ਨੇ, ਲਾਭਪਾਤਰੀ ਉਡੀਕ ਕਰ ਰਹੇ ਨੇ, ਭਾਵੇਂ ਉਹ ਬਜ਼ੁਰਗ ਨੇ, ਹੈਂਡੀਕੈਪ ਲਾਭਪਾਤਰੀ ਨੇ, ਸਾਡੀਆਂ ਭੈਣਾਂ ਨੇ ਜਿਹਨਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ ਅਤੇ ਇਹਨਾਂ ਦੀਆਂ ਪੈਨਸ਼ਨਾਂ ਹਾਲੇ ਵੀ ਰੁਕੀਆਂ ਹੋਈਆਂ ਨੇ। ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਲਾਭਪਾਤਰੀ ਹਾਲੇ ਪੈਨਸ਼ਨਾਂ ਤੋਂ ਵਾਂਝੇ ਨੇ। ਅਤੇ ਅੱਜ ਸੋਮਵਾਰ ਦਾ ਦਿਨ ਹੈ, ਛੁੱਟੀ ਕੋਈ ਨਹੀਂ ਹੈ, ਵਰਕਿੰਗ ਡੇ ਹੈ, ਸਭ ਕੁਛ ਖੁੱਲ੍ਹੇ ਆ ਜੀ, ਬੈਂਕ ਖੁੱਲ੍ਹੇ ਆ, ਡੀ ਐਸ ਐਸ ਦਫ਼ਤਰ ਖੁੱਲ੍ਹੇ ਆ। ਸੋ ਜਿਵੇਂ ਕਿ ਅਸੀਂ ਤੁਹਾਨੂੰ ਕਹਿੰਦੇ ਆ ਰਹੇ ਹਾਂ ਕਿ ਪੈਨਸ਼ਨ ਦਾ ਕੰਮ ਹਾਲੇ ਵੀ ਥੋੜ੍ਹਾ ਡਿਲੇ ਹੋ ਸਕਦਾ, ਹੋ ਸਕਦਾ ਅੱਜ ਕੱਲ੍ਹ ਦੇ ਵਿੱਚ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋ ਵੀ ਜਾਵੇ, ਪਰ ਅਗਲੇ ਚਾਰ ਪੰਜ ਦਿਨ ਹਾਲੇ ਲੱਗਣਗੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋਣ ਲਈ। ਇਸ ਲਈ ਹਾਲੇ ਦੋ ਤਿੰਨ ਦਿਨ ਆਪਾਂ ਨੂੰ ਹੋਰ ਉਡੀਕ ਕਰਨੀ ਪੈ ਸਕਦੀ ਆ। ਬਾਕੀ ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ, ਜੋ ਸਾਨੂੰ ਸੂਚਨਾਵਾਂ ਅਪਡੇਟ ਮਿਲਣਗੀਆਂ ਉਸ ਹਿਸਾਬ ਨਾਲ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਜੇਕਰ ਸਾਨੂੰ ਕੋਈ ਸੂਚਨਾ ਆਉਂਦੀ ਹੈ ਬਿੱਲ ਪਾਸ ਹੋਣ ਬਾਰੇ ਜਾਂ ਫਿਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਬਾਰੇ, ਉਹਦੀ ਅਪਡੇਟ ਤੁਹਾਨੂੰ ਉਸੇ ਵੇਲੇ ਜਾਂ ਤਾਂ ਪੋਸਟ ਪਾ ਕੇ ਸਾਂਝੀ ਕੀਤੀ ਜਾਵੇਗੀ ਜਾਂ ਫਿਰ ਤੁਹਾਨੂੰ ਲਾਈਵ ਆ ਕੇ ਜਾਣਕਾਰੀ ਦਿੱਤੀ ਜਾਵੇਗੀ। ਅਤੇ ਅੱਜ ਸ਼ਾਮ ਨੂੰ ਮੁੜ ਕੇ ਇੱਕ ਵਾਰ ਲਾਈਵ ਆਵਾਂਗੇ ਅਤੇ ਤੁਹਾਨੂੰ ਜਿਹੜੀ ਹੈ ਅੱਜ ਦਿਨ ਭਰ ਦਾ ਜੋ ਪੈਨਸ਼ਨਾਂ ਦਾ ਜੋ ਸ਼ਡਿਊਲ ਹੋਏਗਾ, ਜਿੱਥੇ ਬਿੱਲ ਪਾਸ ਹੋਣਗੇ, ਪੈਨਸ਼ਨ ਜਾਰੀ ਹੋਏਗੀ, ਉਹਦੀ ਲਾਈਵ ਅਪਡੇਟ ਤੁਹਾਨੂੰ ਦਿਆਂਗੇ। ਅਤੇ ਜਿਹੜੇ ਸਾਨੂੰ ਸਰੋਤੇ, ਸਾਡੇ ਭੈਣ ਭਰਾ, ਬਜ਼ੁਰਗ ਸਾਨੂੰ ਮੈਸੇਜ ਕਰ ਰਹੇ ਨੇ ਵੱਖ ਵੱਖ ਜ਼ਿਲ੍ਹਿਆਂ ਤੋਂ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਪਟਿਆਲਾ, ਸੋ ਉਹਨਾਂ ਨੂੰ ਇਹੀ ਕਹਿਣਾ ਜੀ ਹਜੇ ਬਿੱਲ ਪਾਸ ਨਹੀਂ ਹੋਏ, ਤੁਸੀਂ ਅਫਵਾਹਾਂ 'ਤੇ ਨਾ ਆਉਣਾ ਅਤੇ ਸਾਡੀ ਇਹ ਅਪਡੇਟ ਤੁਹਾਨੂੰ ਬਿਲਕੁਲ ਦਰੁਸਤ ਅਤੇ ਸੱਚੀ ਅਪਡੇਟ ਤੁਹਾਨੂੰ ਮਿਲੇਗੀ। ਸ਼ਾਮ ਨੂੰ ਇੱਕ ਵਾਰ ਮੁੜ ਕੇ ਲਾਈਵ ਆ ਕੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਧੰਨਵਾਦ। ਪੱਚੀ ਸੌ ਦੀ ਗੱਲ ਜਾਂਦੇ ਜਾਂਦੇ ਕਰ ਲਈਏ ਜੀ। ਪੱਚੀ ਸੌ ਪੱਚੀ ਸੌ ਦੀ ਕੋਈ ਅਪਡੇਟ ਨਹੀਂ ਹੈ, ਅੱਜ ਦੀ ਤਰੀਕ ਤੱਕ ਕੋਈ ਵਾਧਾ ਪੈਨਸ਼ਨ ਦੇ ਵਿੱਚ ਨਹੀਂ ਹੋਇਆ। ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਾਰੀ ਹੋਈਆਂ ਨੇ ਅਤੇ ਪੰਦਰਾਂ ਸੌ ਜਾਰੀ ਹੋਣਗੀਆਂ, ਅਤੇ ਬਾਕੀ ਤੁਹਾਨੂੰ ਅਪਡੇਟ ਹੈ ਜਿਹੜੀ ਲਾਈਵ ਦਿੰਦੇ ਰਹਾਂਗੇ। ਧੰਨਵਾਦ।